ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਅਸੀਂ ਸਿਰਫ ਇਹ ਕਹਿ ਕੇ ਸਾਰ ਦਿੰਨੇ ਆ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਉੱਥੋਂ ਚਾਂਦਨੀ ਚੌਂਕ ਤੋਂ ਸੀਸ ਲੈ ਕੇ ਅਨੰਦਪੁਰ ਸਾਹਿਬ ਆਏ ਤੇ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਛਾਤੀ ਦੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਸਾਰੀਆਂ ਹੀ ਸਰਕਾਰਾਂ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੀਆਂ ਹੀ ਸੰਸਥਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਉਹਨਾਂ ਦੇ ਪਰਿਵਾਰ ਦਾ ਬਲੀਦਾਨ ਵੀ ਕੋਈ ਘੱਟ ਨਹੀਂ ਸੀ। ਮੈਂ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਨੇ ਉਹਨਾਂ ਦਾ ਤਾਂ ਅਸੀਂ ਕੋਈ ਪੈਮਾਨਾ, ਕੋਈ ਅੰਦਾਜ਼ਾ ਹੀ ਨਹੀਂ ਲਗਾ ਸਕਦੇ, ਲੇਕਿਨ ਭਾਈ ਸਦਾਨੰਦ ਜੀ ਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਦਾ ਜਿਹੜਾ ਜ਼ਿਕਰ ਹੈ, ਜੇ ਉਹਨੂੰ ਘੱਟ ਕੀਤਾ ਜਾਵੇ ਜਾਂ ਉਹਦਾ ਵਰਣਨ ਨਾ ਕੀਤਾ ਜਾਵੇ ਜਾਂ ਉਹਦਾ ਰੈਫਰੈਂਸ ਨਾ ਕਿਤੇ ਕੋਟ ਕੀਤਾ ਜਾਵੇ, ਤਾਂ ਉਦੋਂ ਬਤੌਰ ਸਿੱਖ ਹੋਣ ਦੇ ਨਾਤੇ ਜਿੱਥੇ ਮੈਨੂੰ ਤਕਲੀਫ ਹੋ ਰਹੀ ਹੈ, ਉੱਥੇ ਪੂਰੀ ਨਾਨਕ ਨਾਮ ਲੇਵਾ ਸੰਗਤ ਦੁਨੀਆ 'ਚ ਬੈਠੀ ਉਹ ਵੀ ਮਹਿਸੂਸ ਕਰ ਰਹੀ ਹੈ। ਭਾਈ ਜੈਤਾ ਜੀ ਆਪਣੇ ਹੱਥੀਂ ਆਪਣੇ ਪਿਤਾ ਦਾ ਸੀਸ ਕਤਲ ਕਰਦੇ ਹੈ। ਇਹ ਉਦਾਹਰਨ ਦੁਨੀਆ 'ਚ ਨਹੀਂ ਕਿਤੇ ਮਿਲਦੀ ਕਿ ਪੁੱਤਰ ਆਪਣੇ ਪਿਤਾ ਦਾ ਸੀਸ ਕਤਲ ਕਰਦਾ ਹੈ ਔਰ ਉਹਨੂੰ ਰਿਪਲੇਸ ਕਰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਹੁੰਦੀ ਹੈ, ਉਹਦੇ 'ਚ ਭਾਈ ਸਦਾਨੰਦ ਜੀ ਦੀ ਸ਼ਹਾਦਤ ਵੀ ਕਿਸੇ ਹੋਰ ਸ਼ਹਾਦਤ ਨਾਲੋਂ ਘੱਟ ਨਹੀਂ ਹੈ ਤੇ ਉਹਨਾਂ ਦਾ ਜ਼ਿਕਰ ਅੱਜ ਕੋਈ ਨਹੀਂ ਕਰਦਾ ਪਿਆ। ਸੋ ਮੇਰੀ ਇਹ ਨਿਮਨ ਬੇਨਤੀ ਵੀ ਹੈ ਇੱਕ ਕਿ ਭਾਈ ਜੈਤਾ ਜੀ ਦੇ ਬਾਰੇ ਵੀ ਵੱਡੇ ਪ੍ਰੋਗਰਾਮ ਹੋਣੇ ਚਾਹੀਦੇ ਆ ਕਿ ਅਸੀਂ ਯੂਨੀਵਰਸਿਟੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੋਲਾਂਗੇ। ਬਹੁਤ ਬਹੁਤ ਧੰਨਵਾਦ ਹੈ। ਮੈਂ ਕਹਿੰਦਾ ਇੱਕ ਨਹੀਂ ਦਸ ਯੂਨੀਵਰਸਿਟੀਆਂ ਖੁੱਲਣ ਦੇਸ਼ ਦੇ ਵਿੱਚ। ਪਰ ਮੈਂ ਸਵਾਲ ਕਰਨਾ ਚਾਹੁੰਦਾ ਸਰਕਾਰ ਨੂੰ, ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਪਿਛਲੇ ਸਮੇਂ 'ਚ ਪਿਛਲੀ ਕਾਂਗਰਸ ਦੀ ਸਰਕਾਰ ਨੇ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੀ ਯਾਦ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਭਾਈ ਜੈਤਾ ਜੀ ਦੇ ਨਾਂ ਦੀ ਚੇਅਰ ਸਥਾਪਿਤ ਕਰਨ ਦਾ ਐਲਾਨ ਕੀਤਾ ਸੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਚੱਲ ਰਿਹਾ ਵਾ। ਪੂਰੇ ਦੇਸ਼ ਭਰ ਦੇ ਵਿੱਚ ਇਸ ਦਿਹਾੜੇ ਨੂੰ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਵਾ। ਤਾਂ ਇਸ ਪੂਰੇ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ Inder Iqbal Singh Atwal ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਸ਼ਹੀਦੀ ਦਿਹਾੜੇ ਨੂੰ? ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਦਿਹਾੜੇ ਨੂੰ ਬੜੀ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ ਵਾ। ਸਮੂਹ ਸੰਗਤਾਂ ਜਿਹੜੀਆਂ ਵਾ ਇਸ ਦਿਹਾੜੇ ਦੇ ਉੱਤੇ ਨਤਮਸਤਕ ਵੀ ਹੋ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਇਸ ਦਿਹਾੜੇ ਨੂੰ ਮਨਾਇਆ ਗਿਆ ਵਾ। ਇਸ ਦਿਹਾੜੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ jagbani ਟੀਵੀ ਦਾ, ਤੁਹਾਡੇ ਜ਼ਰੀਏ ਗੌਰਵ ਜੀ, ਤੁਹਾਡੇ ਸਾਥੀਆਂ ਦਾ, ਪੂਰੀ ਟੀਮ ਦਾ, ਤੁਹਾਡੇ ਸਰੋਤਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇਸ ਕਾਬਲ ਸਮਝਿਆ ਔਰ ਅੱਜ ਇਸ ਇਤਿਹਾਸਿਕ ਵਿਸ਼ੇ ਦੇ ਉੱਪਰ ਤੁਸੀਂ ਮੇਰੇ ਵਿਚਾਰ ਜਾਣਨ ਦੇ ਵਾਸਤੇ ਤੁਸੀਂ ਮੇਰੇ ਕੋਲ ਤੁਸੀਂ ਆਏ ਹੋ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਹਿੰਦ ਦੀ ਚਾਦਰ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਉਹ ਪੂਰੇ ਹਰਸ਼ੋ ਹੁਲਾਸ ਦੇ ਨਾਲ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਕਰਨ ਦੇ ਲਈ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਇਹ ਸ਼ਤਾਬਦੀ ਦੇ ਸਮਾਰੋਹ ਜਿਹੜੇ ਸ਼ੁਰੂ ਹੋ ਚੁੱਕੇ ਹੈ ਔਰ ਬਹੁਤ ਹੀ ਬਾਖੂਬੀ ਵਧੀਆ ਤਰੀਕੇ ਦੇ ਨਾਲ ਹੋ ਰਹੇ ਹੈ। ਜਿੱਥੇ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਮੈਂ ਸਮੁੱਚੇ ਹੀ ਦੇਸ਼ ਦਾ, ਦੇਸ਼ ਵਾਸੀਆਂ ਦਾ ਔਰ ਮਾਨਵਤਾ ਦੇ ਨਾਤੇ ਪੂਰੀ ਦੁਨੀਆ ਦਾ ਇਸ ਗੱਲ ਲਈ ਧੰਨਵਾਦ ਕਰਨਾ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ ਉਹ ਬਹੁਤ ਹੀ ਸ਼ਰਧਾ ਪੂਰਵਕ ਸਾਰਿਆਂ ਨੇ ਮਨਾਇਆ ਔਰ ਇਹ ਸ਼ਤਾਬਦੀ ਦੇ ਸਮਾਰੋਹ ਜਿਹੜੇ ਸ਼ੁਰੂ ਹੋ ਚੁੱਕੇ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਸਾਲ ਵਧੀਆ ਪ੍ਰੋਗਰਾਮ ਸਾਰੇ ਹੋਰ ਕਰਨਗੇ।
ਪੰਜਾਬ ਸਰਕਾਰ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ, ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਰੱਖੇ ਗਏ, ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਕੱਢਿਆ ਗਿਆ। ਪਰ ਉਸ ਸਮਾਗਮ ਦੇ ਵਿੱਚ ਬਹੁਤ ਸਾਰੇ ਵਿਰੋਧੀ ਧਿਰਾਂ ਲੀਡਰਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ, ਪਰ ਇਸ ਸਮਾਗਮ ਦੇ ਵਿੱਚ ਨਾ ਤਾਂ ਨਰਿੰਦਰ ਮੋਦੀ ਪਹੁੰਚੇ, ਨਾ ਕੋਈ ਜਿਹੜੇ ਮੁੱਖ ਮੰਤਰੀ ਵੱਖ-ਵੱਖ ਜਿਹੜੇ ਰਾਜਾਂ ਦੇ ਉਹ ਪਹੁੰਚੇ। ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹਦੇ ਬਾਰੇ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ, ਉਹਨਾਂ ਦਾ ਮੈਂ ਸਤਿਕਾਰਯੋਗ ਮੁੱਖ ਮੰਤਰੀ, ਕਿਉਂਕਿ ਸਾਡੇ ਪੰਜਾਬ ਦੇ ਪੰਜਾਬੀਆਂ ਦੇ ਇਸ ਵੇਲੇ ਮੁੱਖ ਮੰਤਰੀ ਹੈ, ਚੁਣੇ ਹੋਏ ਨੁਮਾਇੰਦੇ ਹੈ ਔਰ ਲੋਕਤੰਤਰ ਦੇ ਵਿੱਚ ਸਾਡਾ ਜਿਹੜਾ ਫਰਜ਼ ਬਣਦਾ ਕਿ ਅਸੀਂ ਜਮਹੂਰੀਅਤ ਦੇ ਹਿਸਾਬ ਦੇ ਨਾਲ ਅਸੀਂ ਆਪਣੇ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਦਾ ਜਿੰਨਾ ਵੀ ਧੰਨਵਾਦ ਕਰ ਸਕੀਏ ਥੋੜ੍ਹਾ। ਪੰਜਾਬ ਸਰਕਾਰ ਦਾ ਧੰਨਵਾਦ ਹੈ ਕਿ ਉਹਨਾਂ ਨੇ ਜਿਹੜਾ ਉੱਦਮ ਕੀਤਾ, ਸਲਾਹੁਣਯੋਗ ਕੰਮ ਕੀਤਾ ਔਰ ਉਹਨਾਂ ਨੇ ਸਿੱਖੀ ਵਿਚਾਰਧਾਰਾ ਨੂੰ ਧਿਆਨ 'ਚ ਰੱਖਦੇ ਹੋਏ ਕੋਸ਼ਿਸ਼ ਕੀਤੀ ਹੈ, ਭਾਵੇਂ ਕੁਝ ਗਲਤੀਆਂ ਵੀ ਪਿਛਲੇ ਸਮੇਂ 'ਚ ਹੋਈਆਂ ਉਹਨਾਂ ਕੋਲੋਂ, ਪਰ ਫਿਰ ਵੀ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਜੋ ਪ੍ਰੋਗਰਾਮ ਕੀਤੇ ਹੈ। ਸਭ ਤੋਂ ਪਹਿਲਾਂ ਮੈਂ ਇਕੱਲਾ ਪੰਜਾਬ ਸਰਕਾਰ ਦਾ ਹੀ ਨਹੀਂ, ਮੈਂ ਬਾਕੀ ਵੀ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਕਿ ਭਾਵੇਂ ਦਿੱਲੀ ਦੀ ਸਰਕਾਰ ਆ, ਹਰਿਆਣੇ ਦੀ ਸਰਕਾਰ ਹੈ, ਮਹਾਰਾਸ਼ਟਰ ਦੀ ਸਰਕਾਰ ਹੈ, ਮੱਧ ਪ੍ਰਦੇਸ਼ ਦੀ ਸਰਕਾਰ ਹੈ, ਉੱਤਰ ਪ੍ਰਦੇਸ਼ ਦੀ ਸਰਕਾਰ ਹੈ, ਇਹ ਸਾਰੀਆਂ ਸਰਕਾਰਾਂ ਜਿਹੜੀਆਂ ਭਾਵੇਂ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ, ਲੇਕਿਨ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਜਿਹੜੇ ਪ੍ਰੋਗਰਾਮ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਲੀਕੇ ਤੇ ਬਹੁਤ ਵਧੀਆ ਤਰੀਕੇ ਨਾਲ ਕੀਤੇ ਹੈ। ਔਰ ਪੰਜਾਬ ਸਰਕਾਰ ਵੱਲੋਂ ਜੋ ਅਸੀਂ ਪੜ੍ਹਦੇ ਰਹੇ ਹਾਂ ਜਾਂ ਮੀਡੀਆ ਦੇ ਰਾਹੀਂ ਵੇਖਿਆ ਕਿ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਜਾ ਜਾ ਕੇ ਦੋ ਦੋ ਵਜ਼ੀਰ ਸਾਹਿਬਾਨ ਇਨਵਾਈਟ ਕਰਕੇ ਆਏ, ਪਰ ਉਹਨਾਂ ਦੇ ਸੱਦੇ ਤੇ ਕੋਈ ਆਇਆ ਨਹੀਂ। ਇਹਦਾ ਜਵਾਬ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਹੀ ਦੇ ਸਕਦੇ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਹੀ ਦੇ ਸਕਦਾ, ਉਹਦੇ ਤੇ ਉਹ ਟਿੱਪਣੀ ਕਰਨਾ ਕੋਈ ਮੇਰਾ ਨਹੀਂ ਬਣਦਾ। ਲੇਕਿਨ ਪੰਜਾਬ ਸਰਕਾਰ ਨੇ ਜੋ ਕੀਤਾ, ਜਿੰਨਾ ਕੀਤਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਇੱਕ ਸਿੱਖ ਹੋਣ ਦੇ ਨਾਤੇ ਜੋ ਵੀ ਕੋਈ ਪ੍ਰੋਗਰਾਮ ਕਰਦਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ ਔਰ ਉਹਨੂੰ ਹਮੇਸ਼ਾ ਸਹਿਯੋਗ ਦਿੰਦੇ ਹਾਂ। ਇਹਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਇੱਥੋਂ ਤੱਕ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਸਿੱਖਾਂ ਦੀ ਇੱਕ ਬਹੁਤ ਵੱਡੀ ਅਧਿਕਾਰਤ ਜਿਹੜੀ ਕਮੇਟੀ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਵੀ ਬਣਾਈ ਗਈ ਹੈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਉਲੀਕੇ ਹੈ, ਵੱਖ-ਵੱਖ ਥਾਵਾਂ ਤੋਂ ਯਾਤਰਾਵਾਂ ਹੋਈਆਂ ਨੇ ਜਾਂ ਨਗਰ ਕੀਰਤਨ ਨਿਕਲੇ ਹੈ, ਉਹਦੇ ਨਾਲ ਸਿੱਖੀ ਦਾ ਜਿਹੜਾ ਪਸਾਰ ਹੋਇਆ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਪ੍ਰਚਾਰ ਹੈ ਜਿਹੜਾ ਉਹ ਜ਼ਰੀਆ ਬਣਿਆ। ਔਰ ਲੋਕਾਂ ਦੇ ਵਿੱਚ ਇਹ ਕੇਵਲ ਸਿੱਖਾਂ ਦੇ ਆਪਣੇ ਵੱਲੋਂ ਨਹੀਂ, ਸਮੁੱਚੇ ਦੇਸ਼ ਵਾਸੀਆਂ ਨੇ, ਚਾਹੇ ਉਹ ਕਿਸੇ ਧਰਮ ਕਿਸੇ ਜਾਤੀ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਸ਼ਤਾਬਦੀ ਨੂੰ ਮਨਾਉਣਾ ਸ਼ੁਰੂ ਕੀਤਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੇ ਵਿੱਚ ਆਪਾਂ ਨੂੰ ਹੋਰ ਪ੍ਰੋਗਰਾਮ ਵੀ ਵੇਖਣ ਨੂੰ ਜ਼ਰੂਰ ਮਿਲਣਗੇ।
ਜੋ ਅਮਨ ਅਰੋੜਾ ਨੇ, ਉਹ ਕਹਿ ਰਹੇ ਨੇ ਕਿ ਨਰਿੰਦਰ ਮੋਦੀ ਇਸ ਸਮਾਗਮ ਦੇ ਵਿੱਚ ਨਹੀਂ ਆਏ, ਪੰਜਾਬ ਦੇ ਵਿੱਚ ਐਡਾ ਵੱਡਾ ਸਮਾਗਮ ਕੀਤਾ ਗਿਆ ਗੁਰੂ ਤੇਗ ਬਹਾਦਰ ਜੀ ਦਾ, ਉਸ ਸਮਾਗਮ ਦੇ ਵਿੱਚ ਨਹੀਂ ਪਹੁੰਚੇ। ਉਹਨਾਂ ਨੇ ਉਹਨਾਂ ਤੇ ਵੀ ਬੜੇ ਸਵਾਲ ਖੜੇ ਕੀਤੇ ਨੇ।
ਮਾਨਯੋਗ ਸਾਡੇ ਅਮਨ ਅਰੋੜਾ ਜੀ ਮੰਤਰੀ ਸਾਹਿਬ ਨੇ, ਬੜੇ ਕਾਬਲ ਨੇ, ਬੜੇ ਸਿਆਣੇ ਹੈ, ਲੇਕਿਨ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਸਾਨੂੰ ਕਰਨੀ ਚਾਹੀਦੀ। ਜੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਜੋ ਸ਼ਰਧਾ ਭਾਵਨਾ ਦੇ ਨਾਲ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਹਰਿਆਣਾ ਸਰਕਾਰ ਵੱਲੋਂ ਕੁਰੂਕਸ਼ੇਤਰ ਉੱਥੇ ਜਿਹੜਾ ਉਹਨਾਂ ਨੇ ਨਤਮਸਤਕ ਹੋ ਕੇ ਜੋ ਦਿਹਾੜਾ ਮਨਾਇਆ ਔਰ ਮੋਦੀ ਜੀ ਨੇ ਜੋ ਸਪੀਚ ਕੀਤੀ ਹੈ ਉੱਥੇ, ਜੋ ਜ਼ਿਕਰ ਕੀਤਾ ਉਹਨਾਂ ਨੇ, ਇੱਕ ਇੱਕ ਪਹਿਲੂ ਨੂੰ ਛੋਹਿਆ ਉਹਨਾਂ ਨੇ, ਜਿੱਥੇ ਸਿੱਖੀ ਸਿਧਾਂਤ ਦੀ ਗੱਲ ਕੀਤੀ ਹੈ, ਗੁਰੂ ਨਾਨਕ ਫਲਸਫੇ ਦੀ ਗੱਲ, ਫਿਲਾਸਫੀ ਦੀ ਗੱਲ ਕੀਤੀ ਹੈ, ਮਾਨਵਤਾ ਦੀ ਗੱਲ ਕੀਤੀ ਹੈ, ਔਰ ਉਹਨਾਂ ਨੇ ਸਿੱਖਾਂ ਵੱਲੋਂ ਦਿੱਤੇ ਹੋਏ ਯੋਗਦਾਨ ਤੇ ਸਿੱਖੀ ਬਲੀਦਾਨ ਦੇ ਉੱਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਹੈ, ਜਿਹਨੂੰ ਅਸੀਂ ਹਿੰਦ ਦੀ ਚਾਦਰ ਦਾ ਖਿਤਾਬ ਦਿੰਦੇ ਹਾਂ, ਕਿ ਜੇ ਉਸ ਵੇਲੇ ਉਹ ਨਾ ਇਹ ਸ਼ਹਾਦਤ ਦਿੰਦੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦੀ ਸ਼ਹਾਦਤ ਨੂੰ ਜਿੰਨਾ ਸਿਜਦਾ ਪ੍ਰਧਾਨ ਮੰਤਰੀ ਜੀ ਨੇ ਕੀਤਾ ਹੈ, ਸਾਡੇ ਵਾਸਤੇ ਬੜੀ ਇਹ ਫਖਰ ਵਾਲੀ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਵਿਸ਼ੇ ਤੇ ਆਪਣਾ ਧਿਆਨ ਬਹੁਤ ਅੱਛੇ ਤਰੀਕੇ ਦਿਵਾਇਆ। ਲੇਕਿਨ ਇੱਥੇ ਗੱਲ ਮੈਂ ਕੋਟ ਕਰਨਾ ਚਾਹੁੰਦਾ, ਮੈਂ ਇਹਨੂੰ ਕੋਈ ਪੋਲੀਟੀਕਲੀ ਕਿ ਤਰੀਕੇ ਦੇ ਨਾਲ ਨਾ ਕੋਈ ਸੋਚੇ ਕੋਈ, ਕਿ ਮੈਂ ਜਦੋਂ ਰਿਵਿਊ ਕਰਦਾ, ਮੈਂ ਜਦੋਂ ਅਸੈਸ ਕਰਦਾ, ਬਾਕੀ ਸਾਰੇ ਜਦੋਂ ਮੈਂ ਲੀਡਰਾਂ ਦੀਆਂ ਸਪੀਚਾਂ ਨੂੰ ਸੁਣਦਾ ਜਾਂ ਮੈਂ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਨੂੰ ਵੇਖਦਾ ਕਿ ਭਾਈ ਜੀਵਨ ਸਿੰਘ, ਭਾਈ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਨੂੰ ਅਸੀਂ ਪੰਜਵਾਂ ਸਾਹਿਬਜ਼ਾਦਾ ਦੇ ਤੌਰ ਤੇ ਸਾਡੇ ਇਤਿਹਾਸਕਾਰਾਂ ਨੇ ਨਾਮ ਦਿੱਤਾ ਹੈ, ਕਿਉਂਕਿ ਕੇਵਲ ਭਾਈ ਜੈਤਾ ਹੀ ਸਨ ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਮਿਲਿਆ। ਉਹਦਾ ਜ਼ਿਕਰ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਕੀਤਾ ਹੈ, ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਉਹ ਰੈਫਰੈਂਸ ਦਿੱਤਾ ਉੱਥੇ ਉਹਨਾਂ ਨੇ। ਲੇਕਿਨ ਧੰਨਵਾਦ ਹੈ ਸਾਰੀਆਂ ਸੰਸਥਾਵਾਂ ਦਾ, ਧੰਨਵਾਦ ਹੈ ਸਾਰੀਆਂ ਹੀ ਸਰਕਾਰਾਂ ਦਾ, ਚਾਹੇ ਕਿਸੇ ਰਾਜਨੀਤਿਕ ਪਾਰਟੀ ਦੇ ਨੇ, ਜਿੱਥੇ ਸ਼ਹਾਦਤ ਨੂੰ ਸਿਜਦਾ ਕਰ ਰਹੇ ਹੈ, ਜਿੱਥੇ ਉਹਨਾਂ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇਗੇ 'ਚ ਕਿਵੇਂ ਉਬਾਲੇ ਗਏ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਤਲ ਕੀਤਾ ਗਿਆ, ਵੱਡੇ ਵੱਡੇ ਇਸ਼ਤਿਹਾਰ ਲੱਗ ਰਹੇ ਆ, ਵੱਡੇ ਵੱਡੇ ਰੈਫਰੈਂਸਸ ਆ ਰਹੇ ਆ। ਭਾਈ ਦਿਆਲਾ ਜੀ ਦਾ, ਭਾਈ ਮਤੀ ਦਾਸ, ਸਤੀ ਦਾਸ ਜੀ ਦਾ ਰੈਫਰੈਂਸ ਹਰ ਕਿਸੇ ਨੇ ਦਿੱਤਾ ਹੈ। ਪਰ ਇੱਕ ਸਿੱਖ ਹੋਣ ਦੇ ਨਾਤੇ ਇੱਕ ਭਾਵਨਾ ਜਿਹੜੀ ਜਿਹੜੀ ਸਾਨੂੰ ਬਹੁਤ ਟੁੰਬਦੀ ਹੈ, ਤਕਲੀਫ ਦੇ ਰਹੀ ਹੈ। ਮੇਰੀ ਇੱਕ ਬੇਨਤੀ ਹੈ ਸਮੁੱਚੀਆਂ ਹੀ ਸਰਕਾਰਾਂ ਨੂੰ ਔਰ ਸਾਰੀਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਪੰਜਾਬ ਸਰਕਾਰ ਜਾਂ ਬਾਕੀ ਸੂਬਿਆਂ ਦੀ ਸਰਕਾਰ, ਮੈਂ ਸਿਰ ਝੁਕਾ ਕੇ ਜਿੱਥੇ ਸਾਰਿਆਂ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ ਕਿ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਹੋ, ਬਹੁਤ ਵਧੀਆ ਪ੍ਰੋਗਰਾਮ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਲਈ ਉਲੀਕੇ ਹੈ ਔਰ ਅਸੀਂ ਸਾਰੇ ਸਿਜਦਾ ਕਰ ਰਹੇ ਹਾਂ। ਹਰ ਰਾਜਨੀਤਿਕ ਪਾਰਟੀ ਨੇ ਆਪਣੇ ਵੱਲੋਂ ਇਸ ਸ਼ਹੀਦੀ ਪ੍ਰੋਗਰਾਮ ਨੂੰ, ਸ਼ਤਾਬਦੀ ਨੂੰ ਮਨਾਉਣ ਦੇ ਲਈ ਆਪਣੇ ਵੱਲੋਂ ਉਪਰਾਲੇ ਕੀਤੇ ਹੈ। ਪੰਜਾਬ ਦੀ ਧਰਤੀ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਕੀਰਤਨ ਦਰਬਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਰਵਾਇਆ, ਬੜੀ ਸ਼ਰਧਾ ਭਾਵਨਾ ਨਾਲ ਕਰਾਇਆ। ਸ਼੍ਰੋਮਣੀ ਅਕਾਲੀ ਦਲ ਨੇ ਵੀ ਪ੍ਰੋਗਰਾਮ ਉਲੀਕੇ, ਬਾਕੀ ਰਾਜਨੀਤਿਕ ਪ੍ਰੋਗਰਾਮ ਅਰ ਪਾਰਟੀਆਂ ਨੇ ਵੀ, ਆਮ ਪਾਰਟੀ ਨੇ ਵੀ ਆਪਣੇ ਵੱਲੋਂ ਕੀਤੇ।
ਲੇਕਿਨ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਮੈਂ ਇੱਕ ਵਿਚਾਰ ਦੇਣਾ ਚਾਹੁੰਦਾ, ਇੱਕ ਸੋਚਣਾ ਚਾਹੁੰਦਾ, ਮੈਂ ਕਹਿਣਾ ਚਾਹੁੰਦਾ ਮੈਂ ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਅਸੀਂ ਸਿਰਫ ਇਹ ਕਹਿ ਕੇ ਸਾਰ ਦਿੰਨੇ ਆ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਉੱਥੋਂ ਚਾਂਦਨੀ ਚੌਂਕ ਤੋਂ ਸੀਸ ਲੈ ਕੇ ਅਨੰਦਪੁਰ ਸਾਹਿਬ ਆਏ ਤੇ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਛਾਤੀ ਦੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਇਸ ਤੋਂ ਅੱਗੇ ਤੇ ਇਸ ਤੋਂ ਪਿੱਛੇ ਕੋਈ ਜ਼ਿਕਰ ਨਹੀਂ ਕਰਦਾ, ਕੋਈ ਰੈਫਰੈਂਸ ਨਹੀਂ ਦਿੰਦਾ, ਕੋਈ ਇਹਨਾਂ ਦੇ ਇਤਿਹਾਸ ਬਾਰੇ ਗੱਲ ਨਹੀਂ ਕਰਦਾ। ਜਦ ਕਿ ਮੈਂ ਬੇਨਤੀ ਕਰਨਾ, ਹੱਥ ਜੋੜ ਕੇ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਸਾਰੀਆਂ ਹੀ ਸਰਕਾਰਾਂ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੀਆਂ ਹੀ ਸੰਸਥਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਉਹਨਾਂ ਦੇ ਪਰਿਵਾਰ ਦਾ ਬਲੀਦਾਨ ਵੀ ਕੋਈ ਘੱਟ ਨਹੀਂ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਇਹ ਮੈਂ ਨਹੀਂ ਕਹਿ ਰਿਹਾ, ਇਹ ਇਤਿਹਾਸਕਾਰ ਕਹਿ ਰਹੇ ਹੈ, ਇਹ ਉਹ ਇਤਿਹਾਸਕਾਰ ਕਹਿ ਰਹੇ ਹੈ, ਇਹ ਉਹ ਇਤਿਹਾਸਕਾਰ ਲਿਖਦੇ ਹੈ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਸਿੱਖ ਰਿਸਰਚ ਬੋਰਡ ਵੀ ਆਥੈਂਟੀਕੇਟ ਕਰ ਚੁੱਕੇ ਹੈ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਹ ਅਪਾਰ ਕਿਰਪਾ ਹੀ ਹੈ ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਉਹਨਾਂ ਦੇ ਜਿਹੜੇ ਪਿਤਾ ਜੀ ਸਨ ਭਾਈ ਸਦਾਨੰਦ ਜੀ, ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਪਨ ਦੇ ਸਾਥੀ ਸਨ, ਉਹਨਾਂ ਦੇ ਗੜਵਈ ਸੀ, ਉਹਨਾਂ ਦੇ ਪੱਕੇ ਸਾਥੀ ਸੀ ਔਰ ਸ਼ੁਰੂ ਤੋਂ ਉਹਨਾਂ ਦੇ ਨਾਲ ਰਹੇ। ਔਰ ਪਟਨਾ ਸਾਹਿਬ ਦੀ ਜਿੰਨੀਆਂ ਯਾਤਰਾਵਾਂ ਹੋਈਆਂ, ਦੇਸ਼ 'ਚ ਹੋਰ ਯਾਤਰਾਵਾਂ ਹੋਈਆਂ, ਹਰ ਜਗ੍ਹਾ ਤੇ ਇਤਿਹਾਸ 'ਚ ਭਾਈ ਸਦਾਨੰਦ ਜੀ ਦਾ ਜ਼ਿਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਆਉਂਦਾ ਹੈ। ਦਿੱਲੀ ਜਦੋਂ ਸ਼ਹਾਦਤ ਦੇਣ ਲਈ ਜਾਂਦੇ ਹੈ ਤਾਂ ਭਾਈ ਸਦਾਨੰਦ ਜੀ ਵੀ ਨਾਲ ਜਾਂਦੇ ਹੈ। ਔਰ ਭਾਈ ਸਦਾਨੰਦ ਜੀ ਦਾ ਰੋਲ ਕੀ ਹੈ, ਉਹ ਇਤਿਹਾਸਕਾਰ ਹੀ ਲਿਖਦੇ ਹੈ, ਜਿਹੜਾ ਕਿ ਅੱਜ ਕੋਈ ਜ਼ਿਕਰ ਨਹੀਂ ਕਰ ਰਿਹਾ। ਮੈਂ ਇਸ ਗੱਲ ਨੂੰ ਕੋਈ ਮੈਂ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਮੈਂ ਮੈਂ ਕਿਸੇ ਤੇ ਇਤਰਾਜ਼ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਸ਼ਹਾਦਤ ਨੂੰ ਮੈਂ ਘੱਟ ਨਹੀਂ ਗਿਣਨਾ ਚਾਹੁੰਦਾ। ਮੈਂ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਨੇ ਉਹਨਾਂ ਦਾ ਤਾਂ ਅਸੀਂ ਕੋਈ ਪੈਮਾਨਾ, ਕੋਈ ਅੰਦਾਜ਼ਾ ਹੀ ਨਹੀਂ ਲਗਾ ਸਕਦੇ। ਲੇਕਿਨ ਭਾਈ ਸਦਾਨੰਦ ਜੀ ਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਦਾ ਜਿਹੜਾ ਜ਼ਿਕਰ ਹੈ, ਜੇ ਉਹਨੂੰ ਘੱਟ ਕੀਤਾ ਜਾਵੇ ਜਾਂ ਉਹਦਾ ਵਰਣਨ ਨਾ ਕੀਤਾ ਜਾਵੇ ਜਾਂ ਉਹਦਾ ਰੈਫਰੈਂਸ ਨਾ ਕਿਤੇ ਕੋਟ ਕੀਤਾ ਜਾਵੇ, ਤਾਂ ਉਦੋਂ ਬਤੌਰ ਸਿੱਖ ਹੋਣ ਦੇ ਨਾਤੇ ਜਿੱਥੇ ਮੈਨੂੰ ਤਕਲੀਫ ਹੋ ਰਹੀ ਹੈ, ਉੱਥੇ ਪੂਰੀ ਨਾਨਕ ਨਾਮ ਲੇਵਾ ਸੰਗਤ ਦੁਨੀਆ 'ਚ ਬੈਠੀ ਉਹ ਵੀ ਮਹਿਸੂਸ ਕਰ ਰਹੀ ਹੈ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਜੀ ਭਾਈ ਸਦਾਨੰਦ ਜੀ, ਉਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਦਿੱਲੀ ਜਾਂਦੇ ਹੈ ਤਾਂ ਚਾਂਦਨੀ ਚੌਂਕ ਦੇ ਲਾਗੇ ਧਰਮਸ਼ਾਲਾ ਜਿੱਥੇ ਠਹਿਰਾਵ ਹੁੰਦਾ ਹੈ, ਗੁਰੂ ਸਾਹਿਬ ਦਾ ਜਦੋਂ ਕਤਲੇਆਮ ਹੋ ਜਾਂਦਾ, ਸੀਸ ਧੜ ਨਾਲੋਂ ਅਲੱਗ ਹੋ ਜਾਂਦਾ ਹੈ, ਤਾਂ ਉਸ ਵੇਲੇ ਰਣਨੀਤੀ ਦੇ ਤਹਿਤ ਪਲੈਨਿੰਗ ਦੇ ਨਾਲ ਜਦੋਂ ਭਾਈ ਜੈਤਾ ਜੀ ਜੋ ਪਹੁੰਚਦੇ ਹੈ ਤੇ ਧਰਮਸ਼ਾਲਾ ਦੇ ਵਿੱਚ ਭਾਈ ਸਦਾਨੰਦ ਜੀ ਤੇ ਉਹਨਾਂ ਦਾ ਸੁਪੁੱਤਰ ਭਾਈ ਜੈਤਾ ਜੀ, ਉਹਨਾਂ ਦੇ ਵਿੱਚ ਆਪਸ 'ਚ ਵਾਰਤਾਲਾਪ ਹੁੰਦਾ ਹੈ। ਉਸ ਵੇਲੇ ਦੇ ਸਮਕਾਲੀ ਕਵੀ ਕੰਕਣ ਜੀ ਲਿਖਦੇ ਹੈ ਤੇ ਸਿੱਖ ਇਤਿਹਾਸਕਾਰ ਲਿਖਦੇ ਹੈ ਕਿ ਪਿਤਾ ਤੇ ਪੁੱਤਰ ਦੇ ਵਿੱਚ ਭਾਈ ਸਦਾਨੰਦ ਜੀ ਤੇ ਭਾਈ ਜੈਤਾ ਜੀ, ਜਿਨ੍ਹਾਂ ਨੂੰ ਅੱਜ ਅਸੀਂ ਸ਼ਹੀਦ ਬਾਬਾ ਜੀਵਨ ਸਿੰਘ ਕਹਿੰਦਾ, ਉਹਨਾਂ ਦੋਨਾਂ ਦੇ ਵਿੱਚ ਵਾਰਤਾਲਾਪ ਹੁੰਦਾ ਹੈ। ਉਹ ਪਲੈਨਿੰਗ ਕਰਦੇ ਹੈ ਕਿ ਸੀਸ ਕਿਵੇਂ ਚੱਕ ਕੇ ਲੈ ਕੇ ਜਾਣਾ, ਬਾਇੱਜ਼ਤ ਅੱਛੇ ਤਰੀਕੇ ਦੇ ਨਾਲ ਉਹ ਸੀਸ ਨੂੰ, ਗੁਰੂ ਸਾਹਿਬ ਦੇ ਸੀਸ ਨੂੰ ਤੇ ਧੜ ਨੂੰ ਕਿਵੇਂ ਆਪਾਂ ਚੱਕਣਾ ਹੈ। ਤਾਂ ਭਾਈ ਸਦਾਨੰਦ ਜੀ ਤੇ ਭਾਈ ਜੈਤਾ ਜੀ ਦੇ ਆਪਸ 'ਚ ਵਿਚਾਰ ਹੁੰਦਾ ਹੈ, ਤਲਖੀ ਵੀ ਹੁੰਦੀ ਹੈ, ਆਪਸ ਤਕਰਾਰ ਵੀ ਹੁੰਦਾ ਹੈ, ਕਿਉਂਕਿ ਭਾਈ ਸਦਾਨੰਦ ਜੀ ਪਲੈਨਿੰਗ ਇਹ ਦਿੰਦੇ ਹੈ ਕਿ ਪੁੱਤਰਾ, ਇਹ ਜਿਹੜਾ ਸੀਸ ਤੇ ਧੜ ਦੇ ਨਾਲ ਜੇ ਆਪਾਂ ਕਿਸੇ ਦੂਸਰੇ ਸੀਸ ਤੇ ਧੜ ਨੂੰ ਰਿਪਲੇਸ ਨਹੀਂ ਕਰਾਂਗੇ, ਓਨੀ ਦੇਰ ਤੱਕ ਆਪਾਂ ਉੱਥੋਂ ਸੀਸ ਚੱਕ ਨਹੀਂ ਸਕਦੇ। ਉਹ ਫਿਰ ਹੱਲ ਇਹ ਕੱਢਿਆ ਜਾਂਦਾ ਦੋਨਾਂ ਪਿਓ ਪੁੱਤਰਾਂ ਵੱਲੋਂ ਕਿ ਉੱਥੇ ਸੀਸ ਤੇ ਧੜ ਨੂੰ ਰਿਪਲੇਸ ਕਰਨਾ ਕਿਵੇਂ ਹੈ। ਫਿਰ ਪਿਓ ਤੇ ਪੁੱਤਰ ਦੇ ਵਿੱਚ ਆਪਸ 'ਚ ਆਦਾਨ ਪ੍ਰਦਾਨ ਹੁੰਦਾ ਹੈ। ਪਿਤਾ ਆਪਣੇ ਪੁੱਤਰ ਨੂੰ ਕਹਿੰਦਾ ਤੇ ਪੁੱਤਰ ਆਪਣੇ ਪਿਤਾ ਨੂੰ ਕਹਿੰਦਾ ਕਿ ਤੂੰ ਮੇਰਾ ਸੀਸ ਕਤਲ ਕਰ ਤੇ ਜਾ ਕੇ ਉੱਥੇ ਰੱਖ। ਅਖੀਰ 'ਚ ਡਿਸਕਸ਼ਨ ਇਸ ਮੁਕਾਮ ਤੇ ਪਹੁੰਚਦੀ ਹੈ ਤੇ ਭਾਈ ਸਦਾਨੰਦ ਜੀ ਕਾਮਯਾਬ ਹੋ ਜਾਂਦੇ ਆ ਭਾਈ ਜੈਤਾ ਨੂੰ ਆਪਣੇ ਪੁੱਤਰ ਨੂੰ ਕਨਵਿੰਸ ਕਰਨ 'ਚ, ਉਹਨਾਂ ਨੂੰ ਮਨਾ ਲੈਂਦੇ ਆ ਕਿ ਭਾਈ ਤੂੰ ਜਵਾਨ ਹੈ, ਮੈਂ ਉਮਰ 'ਚ ਓਨਾ ਨਹੀਂ ਹੈ ਕਿ ਮੈਂ ਇਹ ਸਾਰਾ ਕੰਮ ਕਰਕੇ ਬਾ ਇੱਜ਼ਤ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਪਹੁੰਚਾ ਸਕਾਂ।
ਮਨਾ ਲੈਂਦੇ।
ਮੁਗਲ ਫੌਜ ਕਿਸੇ ਵੇਲੇ ਮੈਨੂੰ ਕਿਤੇ ਵੀ ਫੜ ਸਕਦੀ ਹੈ, ਕਿਉਂਕਿ ਭਾਈ ਜੈਤਾ ਜੀ ਬਹੁਤ ਵੱਡੇ ਯੋਧਾ ਵੀ ਸਨ ਉਸ ਵੇਲੇ, ਜਵਾਨ ਗੱਭਰੂ ਜਵਾਨ ਸੀ ਉਸ ਵੇਲੇ। ਉਸ ਵੇਲੇ ਫਿਰ ਪਿਓ ਪੁੱਤਰ 'ਚ ਫੈਸਲਾ ਹੁੰਦਾ ਹੈ ਭਾਈ ਜੈਤਾ ਜੀ ਆਪਣੇ ਹੱਥੀਂ ਆਪਣੇ ਪਿਤਾ ਦਾ ਸੀਸ ਕਤਲ ਕਰਦੇ ਹੈ। ਇਹ ਉਦਾਹਰਨ ਦੁਨੀਆ 'ਚ ਨਹੀਂ ਕਿਤੇ ਮਿਲਦੀ ਕਿ ਪੁੱਤਰ ਆਪਣੇ ਪਿਤਾ ਦਾ ਸੀਸ ਕਤਲ ਕਰਦਾ ਹੈ ਔਰ ਉਹਨੂੰ ਰਿਪਲੇਸ ਕਰਦਾ ਹੈ। ਇਹ ਰਿਪਲੇਸਮੈਂਟ ਜਿਹੜੀ ਹੋਈ ਹੈ, ਇਹ ਇਤਿਹਾਸਕਾਰਾਂ ਨੇ ਲਿਖੀ ਹੋਈ ਹੈ।
ਇਹ ਵੀ ਸਭ ਤੋਂ ਵੱਡੀ ਸ਼ਹਾਦਤ ਮੰਨੀ ਜਾਂਦੀ।
ਇਹ ਸ਼ਹਾਦਤ ਇੱਕ ਕਿ ਭਾਈ ਸਦਾਨੰਦ ਜੀ ਦਾ ਧੜ ਤੇ ਭਾਈ ਸਦਾਨੰਦ ਜੀ ਦਾ ਸੀਸ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਤੇ ਸੀਸ ਦੇ ਨਾਲ ਰਿਪਲੇਸ ਕੀਤਾ ਜਾਂਦਾ ਹੈ। ਭਾਈ ਜੈਤਾ ਜੀ ਨੂੰ ਉੱਥੇ ਰੱਖ ਕੇ ਤੇ ਉੱਥੋਂ ਫਿਰ ਸ਼ਰਧਾ ਭਾਵਨਾ ਦੇ ਨਾਲ ਫੁੱਲਾਂ ਦੇ ਟੋਕਰੀ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਰੱਖ ਕੇ ਉਹ ਪੰਜਾਬ ਫਿਰ ਲੈ ਕੇ ਆਉਂਦੇ ਆ।
ਤਿੰਨ ਸੌ ਸੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ, ਜੰਗਲਾਂ ਦੇ ਵਿੱਚੋਂ ਵੀ ਹੁੰਦੇ ਆ।
ਸਫ਼ਰ ਤੈਅ ਕਰਦੇ ਆ ਔਰ ਪੜਾਅ ਅਲੱਗ-ਅਲੱਗ ਥਾਵਾਂ ਤੇ ਹੋ ਕੇ ਆਉਂਦੇ ਉਹਨਾਂ ਦੇ। ਮੇਰੀ ਅੱਜ ਬੇਨਤੀ ਹੈ, ਮੈਨੂੰ ਖੁਸ਼ੀ ਹੈ, ਮੈਂ ਧੰਨਵਾਦੀ ਹਾਂ, ਜਿੰਨਾ ਸ਼ੁਕਰ ਕਰਾਂ ਓਨਾ ਥੋੜ੍ਹਾ ਹੈ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ। ਲੇਕਿਨ ਮੈਂ ਸਾਰੀ ਮਾਨਵਤਾ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਮੈਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰਿਆਂ ਦੀ ਸ਼ਹਾਦਤ ਨੂੰ ਸਿਜਦਾ ਕਰੋ, ਜ਼ਰੂਰ ਕਰੋ। ਅਸੀਂ ਵੀ ਉਹਨਾਂ ਨੂੰ ਨਮਨ ਕਰਦੇ ਹਾਂ, ਪਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੋ ਯੋਗਦਾਨ ਹੈ, ਬਲੀਦਾਨ ਹੈ, ਤੇ ਉਸ ਸੂਰਮੇ ਦੀ ਜਿਹੜੀ ਸ਼ਹਾਦਤ, ਉਹ ਆਪਣੇ ਪਿਤਾ ਦਾ ਜੋ ਕਸੀਸ ਕਤਲ ਕਰਦੇ ਹੈ, ਤੇ ਭਾਈ ਸਦਾਨੰਦ ਜੀ ਜੋ ਕਿ ਪੁਰਾਣੇ ਤੇ ਪੱਕੇ ਸਾਥੀ ਸੀ, ਸੇਵਕ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜਿਹੜੀ ਹੁੰਦੀ ਹੈ, ਉਹਦੇ ਚ ਭਾਈ ਸਦਾਨੰਦ ਜੀ ਦੀ ਸ਼ਹਾਦਤ ਵੀ ਕਿਸੇ ਹੋਰ ਸ਼ਹਾਦਤ ਨਾਲੋਂ ਘੱਟ ਨਹੀਂ ਹੈ, ਤੇ ਉਹਨਾਂ ਦਾ ਜ਼ਿਕਰ ਅੱਜ ਕੋਈ ਨਹੀਂ ਕਰਦਾ ਪਿਆ। ਸੋ ਮੇਰੀ ਇਹ ਨਿਮਨ ਬੇਨਤੀ ਵੀ ਹੈ ਇੱਕ ਕਿ ਭਾਈ ਜੈਤਾ ਜੀ ਦੇ ਬਾਰੇ ਵੀ ਵੱਡੇ ਪ੍ਰੋਗਰਾਮ ਹੋਣੇ ਚਾਹੀਦੇ ਆ। ਕੇਵਲ ਨਗਰ ਕੀਰਤਨ, ਮਾਫ ਕਰਨਾ, ਮੈਂ ਨਗਰ ਕੀਰਤਨ ਦੇ ਕਨਸੈਪਟ ਨੂੰ ਮੈਂ ਕੋਈ ਨੀਵਾਂ ਨਹੀਂ ਕਰ ਰਿਹਾ, ਮੈਂ ਉਹਨੂੰ ਘੱਟ ਮੁਲਾਂਕਣ ਨਹੀਂ ਕਰ ਰਿਹਾ। ਨਗਰ ਕੀਰਤਨ ਸਾਡੀ ਬੜੀ ਇੱਕ ਸ਼ਰਧਾ ਦਾ ਹਿੱਸਾ ਹੈ। ਇੱਕ ਅਸੀਂ ਬੜੇ ਸ਼ੌਂਕ ਦੇ ਨਾਲ ਉਹਦੇ 'ਚ ਜਦੋਂ ਜਲੌ ਦੇ ਨਾਲ ਜਦੋਂ ਨਗਰ ਕੀਰਤਨ ਨਿਕਲਦਾ, ਅਸੀਂ ਸਾਰੇ ਪਾਰਟੀਸਪੇਟ ਕਰਦੇ ਹਾਂ ਅਸੀਂ। ਪਰ ਅਸਲ ਸ਼ਹਾਦਤ ਜਿਹੜੀ ਹੈ, ਇਤਿਹਾਸ ਉਦੋਂ ਬਾਹਰ ਆਉਂਦੀ ਹੈ ਜਦੋਂ ਸਪੈਸੀਫਿਕਲੀ ਅਸੀਂ ਇੱਕ ਸ਼ਹਾਦਤ ਇੱਕ ਵਿਅਕਤੀ ਵਿਸ਼ੇਸ਼ ਦੇ ਉੱਪਰ ਜੋ ਅਸੀਂ ਉਹਦੇ ਬਾਰੇ ਲੈਕਚਰ ਕਰਦੇ ਹਾਂ, ਤੇ ਉਹ ਕਿਵੇਂ ਹੁੰਦੇ ਆ, ਜਾਂ ਤਾਂ ਅਸੀਂ ਅਲੱਗ ਕੋਈ ਪ੍ਰੋਗਰਾਮ ਕਰੀਏ, ਕੋਈ ਸੈਮੀਨਾਰ ਕਰੀਏ, ਕੋਈ ਸਿੰਪੋਜ਼ੀਅਮ ਕਰੀਏ। ਹੁਣ ਤੁਸੀਂ ਅੰਦਾਜ਼ਾ ਲਗਾਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੀ ਵਰਲਡ ਲੈਵਲ ਦੀ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ ਕਿ ਅਸੀਂ ਯੂਨੀਵਰਸਿਟੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੋਲਾਂਗੇ। ਬਹੁਤ ਬਹੁਤ ਧੰਨਵਾਦ ਹੈ। ਮੈਂ ਕਹਿੰਦਾ ਇੱਕ ਨਹੀਂ ਦਸ ਯੂਨੀਵਰਸਿਟੀਆਂ ਖੁੱਲਣ ਦੇਸ਼ ਦੇ ਵਿੱਚ। ਪਰ ਮੈਂ ਸਵਾਲ ਕਰਨਾ ਚਾਹੁੰਦਾ ਸਰਕਾਰ ਨੂੰ, ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਪਿਛਲੇ ਸਮੇਂ 'ਚ ਪਿਛਲੀ ਕਾਂਗਰਸ ਦੀ ਸਰਕਾਰ ਨੇ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੀ ਯਾਦ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਭਾਈ ਜੈਤਾ ਜੀ ਦੇ ਨਾਂ ਦੀ ਚੇਅਰ ਸਥਾਪਿਤ ਕਰਨ ਦਾ ਐਲਾਨ ਕੀਤਾ ਸੀ। ਉਹ ਐਲਾਨ ਹੀ ਰਹਿ ਗਿਆ, ਅੱਜ ਤੱਕ ਸ਼ੁਰੂ ਹੀ ਨਹੀਂ ਹੋ ਸਕੀ, ਕਿਸੇ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਉਹਦੇ ਬਾਰੇ ਕੋਈ। ਐਨੇ ਸਾਲ ਸ਼ਹਾਦਤ ਨੂੰ ਹੋ ਚੁੱਕੇ ਹੈ। ਇਤਿਹਾਸਕਾਰਾਂ ਨੇ ਤਾਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦੁਨੀਆ 'ਚ ਸਿਰਫ ਇੱਕ ਵਿਅਕਤੀ ਨੂੰ ਮਿਲਿਆ। ਉਸ ਕੌਮ ਨੂੰ ਸਿਜਦਾ ਕਰਦਿਆਂ ਹੋਇਆਂ ਬਹੁਤ ਸਾਰੇ ਇਤਿਹਾਸਕਾਰਾਂ ਨੇ ਤਾਂ ਪੰਜਵਾਂ ਸਾਹਿਬਜ਼ਾਦਾ ਵੀ ਕਹਿ ਦਿੱਤਾ ਕਿ ਗੁਰੂ ਸਾਹਿਬ ਦਾ ਉਹ ਇੱਕ ਬੇਟਾ ਸੀ। ਇਹ ਪਦਵੀ ਦਿੱਤੀ ਗੁਰੂ ਸਾਹਿਬ ਨੇ, ਸਿਰਫ ਉਹਨਾਂ ਨੂੰ ਦਿੱਤੀ ਹੈ, ਸਾਨੂੰ ਮਾਣ ਹੈ ਇਸ ਗੱਲ ਦਾ। ਪਰ ਸਵਾਲ ਇਹ ਹੈ ਕਿ ਸਰਕਾਰਾਂ ਕੀ ਸੋਚਦੀਆਂ ਪਈਆਂ ਨੇ, ਸੰਸਥਾਵਾਂ ਕੀ ਸੋਚਦੀਆਂ ਪਈਆਂ ਨੇ। ਮੈਂ ਅੱਜ ਸਾਰੀਆਂ ਸੰਸਥਾਵਾਂ ਨੂੰ, ਸਾਰੀਆਂ ਹੀ ਸਰਕਾਰਾਂ ਨੂੰ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਮਾਰੋਹ ਹੋ ਰਹੇ ਹੈ, ਮੈਂ ਉੱਥੇ ਇਹ ਵੀ ਬੇਨਤੀ ਕਰਨਾ ਚਾਹੁੰਦਾ, ਮੈਂ ਹਰ ਸੂਬੇ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਲਿਖ ਕੇ ਵੀ ਤੇ ਮਿਲ ਕੇ ਵੀ ਅਸੀਂ ਬੇਨਤੀ ਕੀਤੀ ਹੈ। ਮੈਂ ਆਪ ਨਿੱਜੀ ਤੌਰ ਤੇ ਪਿਛਲੇ ਕੁਝ ਮਹੀਨਿਆਂ ਤੋਂ ਮੈਂ ਬਿਮਾਰ ਵੀ ਰਿਹਾ, ਮੈਂ ਮੇਰੇ ਪ੍ਰੋਬਲਮ ਸੀ ਜਿਹਦੇ ਕਰਕੇ ਮੈਂ ਬਹੁਤ ਹੀ ਬੈੱਡ ਰਿਡਨ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਹੁਣ ਮੈਂ ਠੀਕ ਹੈ। ਮੈਂ ਤਕਰੀਬਨ ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ ਤੇ ਸਾਰੀਆਂ ਸਰਕਾਰਾਂ ਨੂੰ ਇਹ ਬੇਨਤੀ ਕਰ ਰਿਹਾ ਕਿ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਭਾਈ ਜੈਤਾ ਜੀ ਕਹਿੰਦੇ, ਪੁਰਾਣਾ ਨਾਮ ਹੈ, ਉਹਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੇ ਪਿਤਾ ਜੀ ਦੀ ਸ਼ਹਾਦਤ ਨੂੰ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤੀ ਹੋਈ ਸ਼ਹਾਦਤ ਨੂੰ ਘੱਟ ਨਾ ਉਲੀਕਿਆ ਜਾਵੇ। ਉਹਨਾਂ ਦੇ ਬਾਰੇ ਵੀ ਸਾਨੂੰ ਕੁਝ ਨੂੰ ਸੋਚਣਾ ਚਾਹੀਦਾ ਹੈ ਔਰ ਇਹਨਾਂ ਦੀ ਸ਼ਹਾਦਤ ਨੂੰ ਵੀ ਕਿਤੇ ਜ਼ਿਕਰ ਕਰਨਾ ਚਾਹੀਦਾ, ਰੈਫਰੈਂਸ ਦੇਣਾ ਚਾਹੀਦਾ। ਮੈਨੂੰ ਆਸ ਹੈ ਕਿ ਸਾਰੀਆਂ ਹੀ ਸਰਕਾਰਾਂ, ਸਾਰੀਆਂ ਹੀ ਜਿੰਨੀਆਂ ਸੰਸਥਾਵਾਂ ਦਿਹਾੜੇ ਮਨਾ ਰਹੀਆਂ ਨੇ, ਉਹ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਜ਼ਰੂਰ ਦੇਣਗੇ। ਮੈਨੂੰ ਇਸ ਗੱਲ ਦੀ ਪੂਰੀ ਆਸ ਹੈ।
ਬਿਲਕੁਲ, Inder Iqbal Singh Atwal ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਸੋ ਕਹਿ ਰਹੇ ਨੇ ਕਿ ਭਾਈ ਜੈਤਾ ਜੀ ਦੀ ਜਿਹੜੀ ਸ਼ਹਾਦਤ ਆ, ਉਹਨਾਂ ਦੀ ਪਰਿਵਾਰ ਦੀ ਜਿਹੜੀ ਸ਼ਹਾਦਤ ਆ, ਉਸ ਨੂੰ ਵੀ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਯਾਦ ਰੱਖਣ। ਤਾਂ ਇਸ ਮਾਮਲੇ ਦੇ ਵਿੱਚ ਉਹ ਵੱਖ-ਵੱਖ ਮੁੱਖ ਮੰਤਰੀਆਂ ਨੂੰ ਚਿੱਠੀ ਵੀ ਲਿਖ ਚੁੱਕੇ ਨੇ, ਪ੍ਰਧਾਨ ਮੰਤਰੀ ਨੂੰ ਮਿਲ ਕੇ ਇਸ ਦੇ ਬਾਰੇ ਜ਼ਿਕਰ ਕਰਕੇ ਇਸ ਸ਼ਹਾਦਤ ਨੂੰ ਜਿਹੜਾ ਵਾ ਨਮਨ ਕਰਨਗੇ।